ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ। ਮਿਲੋ ਬੰਦੇ ਨੂੰ।
ਸਤਿ ਸ੍ਰੀ ਅਕਾਲ ਜੀ।
ਫਗਵਾੜੇ ਪਹੁੰਚੇ ਭਾਈ ਅੱਜ ਗੁਲਾਬੂ ਦੇ ਪਿੰਡ, ਗੁਲਾਬ ਯੂਕੇ।
ਹਾਂ, ਫਗਵਾੜਾ।
ਕਣਕ ਵਜਾਉਣ ਆਏ ਆ ਬਾਈ ਦੀ ਅੱਜ, ਜੋਤਾ ਲੱਗੇ ਲਾਉਣ। ਤੇ ਦੋ ਸੁਪਰ ਸੀਡਰ ਚੱਲਦੇ ਆ, ਆਹ ਦੰਦਾਂ ਨੂੰ ਚੱਲਦਾ ਟਰੈਕਟਰ। ਮਲਚਰ ਮਾਰਿਆ ਹੋਇਆ ਤੇ ਮਲਚਰਾਂ ਤੇ ਬਾਅਦ ਇਹਨੂੰ ਫੇਰਦੇ ਆ ਮੂਰੇ। ਆਹ ਬੀਜ ਤੇ ਆਪਾਂ ਨੇ ਢਾਈ ਤਿੰਨ ਕਿੱਲੇ ਇਹਨਾਂ ਦੇ, ਤੇ ਹੁਣ ਉਹ ਬੀਜਣੇ ਸਾਢੇ ਤੇਰਾਂ ਚੌਦਾਂ ਕਿੱਲੇ ਆ ਉਰੇ। ਬੰਨ ਵੇੜ ਕੇ ਕੰਮ ਫਿਰ ਚੱਲਦਾ ਛੱਤੀ ਤੀਹ। ਅੱਜ ਨਵੇੜ ਦੇਣਾ ਕੰਮ ਜਿੰਨਾ ਨਿਬੜਿਆ ਇਹਨਾਂ ਦਾ। ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਨਾਲ ਦੀ ਨਾਲ ਚੱਲੂਗਾ ਹੈ ਵਿਚਾਰ ਵਟਾਂਦਰਾ। ਵਿੰਦਰ ਚੱਲੀਏ ਫਿਰ, ਕਰੀਏ ਸ਼ੁਰੂ ਕੰਮ।
ਹਾਂਜੀ ਹਾਂ।
ਠੀਕ ਆ।
ਲਓ ਭਾਈ, ਲੱਗੇ ਵੇ ਆ ਕਣਕ ਬੀਜਣ ਤੇ ਸਵੇਰੇ ਲੱਗੇ ਤੇ ਅੱਠ ਸਾਢੇ ਕੁ ਅੱਠ ਵਜੇ। ਉਹ ਪਰਲੀ ਸਾਈਡ ਅੱਠ ਕਿੱਲੇ ਬੀਜ ਆ ਤੇ ਇੱਧਰ ਹੁਣ ਆਹ ਘੇਰਾ ਲੰਬਾ ਦੇਖ ਲਓ, ਉਹ ਚਲ ਗਿਆ ਪਰਾਂ। ਇਹਦੇ ਥੱਲੇ ਵੀ ਆ ਕਾਫੀ ਲੰਬਾਈ ਚ ਖੇਤ ਤੇ ਉਹਦੇ 'ਚ ਹਲੇ ਦਾਣੇ ਲੱਗੇ ਹੋਏ ਪਾਉਣ ਫਾਕੇ 'ਚ। ਇੱਧਰ ਟਰੈਕਟਰ ਖੜੇ ਬਾਈ ਇਹਨਾਂ ਦੇ, ਉਹਨਾਂ ਦੇ ਉਰੇ ਤੇਰਾਂ ਕਿੱਲਿਆਂ ਦੇ ਗੇੜ ਆ, ਸਾਢੇ ਤੇਰਾਂ ਕਿੱਲੇ। ਦੋ ਟਰੈਕਟਰ ਲੱਗੇ ਹੋਏ ਆ ਬੀਜਣ ਤੇ ਚੱਲੀ ਜਾਂਦਾ ਕੰਮ ਵਧੀਆ। ਬਾਕੀ AC Cabin ਵਾਲਾ ਨਜ਼ਾਰਾ ਐਤਕੀ, ਏਸੀ ਚੱਲ ਰਿਹਾ ਇੱਧਰ। ਜਦ ਕੂਲਿੰਗ ਹੋ ਜਾਂਦੀ ਆ ਕੱਟ ਮਾਰ ਜਾਂਦਾ ਆਪਣਾ ਪੂਰਾ, ਟੈਂਪਰੇਚਰ ਸਹੀ ਅੰਦਰ ਹੈ, ਕੋਈ ਗਰਮੀ ਨਹੀਂ, ਕੋਈ ਕਰਦਾ ਨਹੀਂ, ਕੋਈ ਕਰਦਾ ਨਹੀਂ। ਉਹ ਪਿੱਛੇ ਕਰਦਾ ਹੁੰਦਾ ਦੇਖੋ ਕਿਤੇ ਜੇ ਜੇ ਕੱਪੜੇ ਪਾ ਕੇ ਆਇਆ ਤਾਂ ਹੋਏ ਜੀ ਭਾਈ ਬੈਠਾ ਦੁਬਾਰੇ ਵੇ, ਮਾੜਾ ਜਿਹਾ ਵੀ ਕਰਦਾ ਨਹੀਂ ਆਉਂਦਾ ਵਿੱਚ। ਬਾਕੀ ਏਸੀ ਵਾਲਾ ਐਨ ਵਧੀਆ ਕੰਮ ਕਰਿਆ ਵਾ ਬਾਈ ਨੇ ਉਰੇ, ਬਹੁਤ ਵਧੀਆ ਚੱਲ ਰਿਹਾ ਏਸੀ, ਕੂਲਿੰਗ ਵੀ ਪੂਰੀ ਐਨ, ਨਾਲੇ ਪੈਸੇ ਜਾਇਜ਼ ਆ ਬੰਦੇ ਦੇ, ਨਾਲੇ ਕੰਮ ਵਧੀਆ ਹੈ। ਤੇ ਬਾਕੀ ਨਿਬੇੜਦੇ ਆ। ਇੱਧਰਲੀ ਸਾਈਡ ਅੱਠ ਕਿੱਲਿਆਂ ਦਾ ਘੇਰਾ, ਸੱਤ ਦਾ ਆ ਏ, ਸੱਤ ਕਿੱਲਿਆਂ ਦਾ ਇਹ ਆ, ਅੱਠ ਕਿੱਲੇ ਉਹ ਪੰਦਰਾਂ ਕਿੱਲਿਆਂ ਦੇ ਗੇੜ ਹੈਗਾ ਉਰੇ ਜਿਹੜਾ ਬੀਜ ਰਹੇ ਆ। ਬਾਕੀ ਉਹ ਉਹ ਦੇਖ ਲਓ ਕਿੱਥੇ ਖੜੀ ਆ ਟਰਾਲੀ ਟਰੈਕਟਰ, ਉਹ ਪਰਾਂ ਖੜੇ ਆ ਹਲੇ। ਤੇ ਉਹ ਡੋਲ ਦਿਖਦੀ ਆ ਗਾਹਾਂ, ਇੱਧਰ ਪਿੱਛੇ ਉਹ ਉੱਥੇ ਤੇ ਆ ਗਿਆ ਚੱਲਦਾ। ਨਜ਼ਾਰਾ ਇਹ ਜੇ ਘੇਰੇ ਚ ਕਣਕ ਬੀਜਣੇ ਦਾ।
ਹੂੰ ਫਿਰ ਕਿਆ ਸਮਾਚਾਰ ਹੈ?
ਵਧੀਆ ਜੀ ਨਾ।
ਅੱਠ ਘੰਟੇ ਹੋ ਗਏ ਚੱਲਦੇ ਨੂੰ।
ਹਾਂ ਲਗਾਤਾਰ।
ਨਾ ਹੈਂ
ਇਹ ਛੋਟੂ ਦੀ ਮਿਹਰਬਾਨੀ ਆ, ਇਹਨੇ ਦੇਖ ਲੈ ਵੀ ਇੱਕ ਮਿੰਟ ਨੀ ਰੁਕਣ ਦਿੱਤੇ। ਚੱਲਦੇ ਚੱਲਦੇ ਬੀਜ ਪਾ ਦਿੰਦਾ।
ਬੰਦਾ ਹਿੰਮਤ ਹੀ ਬਹੁਤ ਆ, ਨਾਲ ਦੀ ਨਾਲੇ ਦੇ ਖੂੰਜੇ ਵੀ ਗੁੱਟਤੇ ਨੇ।
ਹਾਂ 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 ਇਹਨੇ ਦੇਖ ਲੈ ਵੀ ਉੱਪਰ ਚੜ ਕੇ ਨਾ ਇਹਨੇ ਚੱਲਦੇ ਮੈਂ ਬੀਜ ਪਾ ਦੇਣਾ ਆ।
ਫਰਕ ਹੁੰਦਾ ਬੰਦੇ ਦਾ, ਪੱਕਾ ਬੰਦਾ ਇਹਨਾਂ ਦਾ ਇਹ ਭਾਈ। ਹੂੰ ਰੋਕਣ ਨਹੀਂ ਦਿੰਦਾ ਹੈਗਾ।
ਕਦੇ ਕਦੇ ਰੁਕਦੇ ਆ ਅੱਧਾ ਗੱਲ ਨਹੀਂ।
ਹੁਣ ਚੱਲ ਪੰਜ ਕੁ ਮਿੰਟ ਖੜ ਗਏ, ਕੋਈ ਚੱਕਰ ਨਹੀਂ। ਆਹ ਬੀਜ ਹੋ ਗਏ ਭਾਈ ਪਰਲੇ ਖੇਤ, ਆਹ ਬੀਜ ਹੋ ਗਿਆ, ਉਹ ਦੋ ਖੱਤੀਆਂ ਰਹਿ ਗਈਆਂ ਇੱਧਰ ਆ, ਸਾਰਾ ਹੀ ਬੀਜ ਤਾਂ ਉਹ ਤੱਕ ਅੱਜ।
ਮੌਸਮ ਵੀ ਠੰਡਾ ਹੋ ਗਿਆ ਹੁਣ। ਉਹਦੇ ਪੰਦਰਾਂ ਕਿੱਲੇ ਦੇ ਗੜਬੀ ਹੋਇਆ ਨਾ, ਵੱਧ ਪੌਣ ਘੰਟੇ ਦਾ ਕੰਮ ਹੋ ਰਿਹਾ ਬਸ।
ਹੂੰ ਮੌਲੀ ਪਿੰਡ ਪਹੁੰਚੇ ਹੋਏ ਆ।
ਮੌਲੀ ਮੌਲੀ ਫਗਵਾੜੇ ਦੇ।
ਮੌਲੀ ਪਿੰਡ ਆ, ਮੌਲੀ। ਹੂੰ ਗੁਲਾਬ ਦੇ ਪਿੰਡ, ਗੁਲਾਬ ਯੂਕੇ।
ਹਾਂ
ਹੈਂ
ਓਕੇ
ਮੈਂ ਤਾਂ ਕਿਹਾ ਨੂੰ ਮੈਂ ਕੱਲ ਦੇ ਜਿੰਨੇ ਬੀਜ ਹੁੰਦੇ ਬਜਾ ਲਓ ਆਪਣੇ ਕੱਲ ਤੱਕ ਬਸ, ਵੀ ਕੱਲ ਨੂੰ ਅਸੀਂ ਗਿਆਰਾਂ ਵਜੇ ਜਹਾਜ਼ ਚੜ੍ਹ ਜਾਣਾ ਉਰੇ ਤੇ।
ਠੀਕ ਹੈ। ਕੱਲ੍ਹ ਸ਼ਾਮ ਤੱਕ ਆ ਤੇਰੇ, ਕੱਲ੍ਹ ਨੂੰ ਸ਼ਾਮ ਤੱਕ ਆ ਤੇਰੇ ਕੋਲ, ਅੱਜ ਰਾਤ ਲਵਾ ਲਓ ਜਾਓ।
ਕੱਲ ਕੱਲ ਨੂੰ ਕੱਲ ਨੂੰ ਗਿਆਰਾਂ ਵਜੇ ਤੱਕ ਅਸੀਂ ਚੜ੍ਹ ਜਾਣਾ ਬਸ ਉਰੇ ਤੇ। ਨਹੀਂ ਤੇਰੇ ਬੀਜੇ ਹੋ ਗਏ ਗੇਟ 'ਚ ਆ ਕੰਮ ਇਹਨਾਂ ਪੰਦਰਾਂ ਆਏ।
ਹਾਂ ਹਾਂ
ਉਹ ਖੂਹ ਕੋਲ ਕਿੰਨੇ ਬੀਜ ਤੇ ਛੋਟੂ?
ਉਹ ਤੇ ਹੁਣ ਥੋੜਾ ਹੀ ਬੀਜਿਆ
ਕਿੰਨਾ ਕਾ ਉੱਥੇ ਹੈਗੇ ਆ ਦੋ ਚਾਰ ਕਿੱਲੇ?
ਉੱਥੇ, ਇੰਨਾ ਤਾਂ ਹੈਗਾ ਹੈਗਾ ਖੇਤ ਇੰਨੇ।
ਹੈਂ ਚਾਰ ਕੁ ਕਿੱਲੇ ਬੀਜੇ ਇਹਨਾਂ ਨੇ,
ਹੂੰ ਹੂੰ
ਵੀਹ ਕਿੱਲਿਆਂ ਦੇ ਗੇੜੀ ਇਹਨਾਂ ਦਾ ਬੀਜ ਹੋ ਗਿਆ ਯਾਰ ਬਸ।
ਜੇ ਕੱਲ੍ਹ ਨੂੰ ਵੀਹ ਵੀ ਕੱਢਤੇ ਇਹਦੇ ਪੈਂਤੀ ਕਿੱਲੇ ਹੋਏ ਨੇ, ਬਾਕੀ ਇਹਨੇ ਫਿਰ ਆਪ ਝੱਟ ਮਾਰ ਲੂੰਗੇ, ਇਹ ਰਹਿ ਗਿਆ।
ਬਾਈ ਨਹੀਂ ਆ ਅਠੱਤੀ ਕਿੱਲੇ। ਹਾਂ ਉਹ ਤਾਂ ਆਪੇ ਕਰੂੰਗਾ ਫਿਰ। ਬਸ ਤੂੰ ਚੱਲ ਚੜਾ ਚੈਟਰ ਪਰ ਚੱਲੀਏ।
ਚੱਲਿਆ ਬਸ।
ਚਲੋ ਜੀ ਬਾਈ, ਆ ਨਿਬੇੜ ਕੇ ਕੰਮ ਚੱਲਦੇ ਆ ਘਰ ਨੂੰ ਫਿਰ ਇਹਨਾਂ ਦੇ।
ਹਾਂ
ਦੇਖ ਲੈਣਾ ਥੋੜਾ ਬਹੁਤ ਪਾ ਦੇਣਾ ਮੈਂ ਵਿੱਚ ਵਿੱਚ ਥੋੜਾ ਹੀ
ਬੀਜ ਫੁੱਲ ਹੋਣਾ।
ਦੇਖਦੇ ਹਾਂ ਬਾਕੀ ਪ੍ਰੋਜੈਕਟ।
ਥੋੜਾ, ਜਿੰਨਾ ਕੁ ਚੱਕ ਹੋਣਾ ਨਾ ਉਹਨਾਂ ਚੱਲਦੇ ਚੱਲਦੇ ਪਾ ਦੇਣਾ। ਠੀਕ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਹਾਂ ਵੀਰ, ਰੇਹ ਨੂੰ ਸਹੀ ਪੈਂਦਾ ਹੋਣਾ ਹੈ ਨਾ? ਹੋ
ਠੀਕ ਆ।
ਢਾਈ ਢਾਈ ਤੇ ਢਾਈ ਢਾਈ ਤੇ ਢਾਈ ਮੰਨ ਕੇ ਚੱਲ ਤੂੰ ਦੋ ਟੋਟੇ ਦਾ ਹੋਰ ਪੈਸੇ ਜਾਣੇ ਤੇ ਮਾਂ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਹੂੰ
ਚਾਰ ਪੰਜ ਅੱਠ ਟੋਟੇ ਆ, ਬਹੁਤ ਹੈ ਹਨਾ।
ਸਭ
ਪੌਣਾ ਕਾ ਪੈਂਦਾ ਮੇਰੇ ਹਿਸਾਬ ਨਾਲ, ਪੌਣਾ ਕੁ ਟੋਟਾ ਪੈਂਦਾ ਨਾ, ਪੌਣੇ ਕਿ ਦੋ ਟੋਟੇ ਪੈਂਦੇ ਆ,
ਹੂੰ ਹੂੰ ਪੌਣਾ ਟੋਕਾ
ਪੌਣੇ ਦੋ
ਹੂੰ ਡੇਢ ਫੁੱਲਣਾ ਪੈਂਦਾ ਯਾਰ ਪੂਰਾ।
ਡੇਢ ਲੱਗ ਜੂ ਪਤਾ। ਅੱਠ ਟੋਟੇ ਆ ਹੁਣ ਵੀ ਡੇਢ ਪੈਂਦਾ ਕਿੰਨਾ ਪੈਂਦਾ। ਗਿੱਲ ਬਹੁਤ ਹੈ ਪਰ ਬਹੁਤ ਹੈਰਾਨ ਹੋਏ ਇੱਥੋਂ ਗਿੱਲ ਫੁੱਲ ਹੈ ਨਾ।
ਉਹ ਗਿੱਲ ਪਰ ਪਰਾਰ ਵੀ ਵਧੀਆ ਸੀ, ਤਵੀਆਂ ਨਹੀਂ ਮਾਰੀਆਂ ਬਸ।
ਆਹੋ ਇਹ ਕੁਛ ਕਹਿ ਲਾ ਆ ਉਹਦੇ ਮੈਂ ਹੁਣ ਡਲੀ ਜਿਹੜੀ ਡਲੀ ਬਣ ਜਾਂਦੀ ਆ, ਫਿਰ ਡਲੀ ਮੈਂ ਹਵਾ ਵੜ ਜਾਂਦੀ, ਮੈਂ ਹੁਣ ਮਿੱਟੀ ਭੁਰ ਗਈ, ਬਸ ਆਹੀ ਫਰਕ ਹੈ।
ਹਾਂ ਉਹ ਹਵਾ ਵੜ ਗਈ
ਉਹਨੇ ਬੀਤੀ ਤਾਲਾ ਪਰੀਏ ਨੇ ਵੀ ਉਹਦਾ ਹੁਣ ਪਾਣੀ ਦੇਖ ਕੇ ਲਗਾਉਣਾ ਪੈਣਾ ਬਾਈ।
ਰਾਤ ਦੀ ਤੈਂ ਲਾਉਣਾ ਪਾਣੀ ਦਾ ਉੱਥੇ।
ਹੁਣ ਪਾਣੀ ਮੈਂ ਇੱਧਰਲੇ ਘਰ ਵੀ ਛੱਡ ਦੇਣਾ ਉੱਪਰਲੇ ਨੂੰ, ਉਹਨੂੰ ਤਾਂ ਦੇਖਣ ਦੀ ਲੋੜ ਨਹੀਂ।
ਹੂੰ
ਕੱਲ ਉਹਨੂੰ ਕੋਲ ਖੜ ਕੇ ਲਾ ਦੂੰਗਾ, ਹੋਰ ਕਿਆ। ਠੀਕ ਨਹੀਂ ਗੱਲ? ਵੱਜ ਜਾਣੇ ਮੈਂ ਦੋ ਦੂ ਤਾਂ ਵੱਜੇ ਜਾਣੇ ਉਰੇ ਹਨਾ।
ਆਰਾਮ ਨਾਲ ਟਰੈਕਟਰ ਘੁਮਾਉਣਾ ਉਹਦੇ ਬਾਅਦ
ਟਰੈਕਟਰ ਧੋਣਾ ਹੋਣਾ ਨਗਰ ਕੀਰਤਨ ਕੱਲ ਨੂੰ।
ਹਾਂਜੀ।
ਦੋ ਵੱਜ ਜਾਣੇ ਦੋ ਆਰਾਮ ਨਾਲ।
ਵੱਜ ਜਾਣਾ ਇੰਨਾ ਟਾਈਮ ਤਾਂ ਦੋ ਤਾਂ ਵੱਜਣੇ।
ਕਣਕ ਤਾਂ ਖਿੱਚਤੀ ਆਹ ਦੇਖ ਲੈ ਤੂੰ, ਡਾਕਟਰ ਨੇ ਸਾਰੀ ਬੀਜਤੀ ਆ, ਮਾਸਟਰ ਨੇ ਬੀਜਤੀ, ਆਪਣੀ ਬੀਜ ਹੋ ਗਈ ਆ, ਮੌੜੇ ਦੀ ਰਹਿ ਗਈ ਇੱਕ ਉਰੇ। ਆਹ
ਮੀਂਹ ਵੀ
ਗਿੱਲ ਸਭ ਦੇ ਇੱਕਣੇ ਨਿਕਲਦੀ ਗਾਰੇ ਮੰਗਣੀ।
ਮੀਂਹ ਨੇ ਫਾਇਦਾ ਕਰਤਾ।
ਮੀਂਹ ਦਾ ਫਾਇਦਾ ਹੋਇਆ ਹੋਇਆ ਵਾ, ਗਿੱਲ ਗਾਰੇ ਬਣੀ ਨਿਕਲਦੀ ਆ, ਛਿੱਕੜੀ ਚਿੱਕਤੀ ਚਮਕਦੀ ਆ ਉੱਪਰ।
ਰੇਹ ਦਾ ਮੈਂ ਡੇਢ ਟੋਟਾ ਲਿਆਇਆ ਉੱਥੇ ਨੂੰ,
ਹੂੰ, ਉਹਨਾਂ ਦੀ ਪਵਾ ਦੀ
ਕਹਿੰਦਾ ਮੈਂ ਪਾਉਂਗਾ ਡੇਢ ਟੋਟਾ ਆਊਦਾ ਕਲੋਰੋ ਵੀ, ਕਲੋਰੋ ਪੌਣਾ ਕੁ ਲੀਟਰ ਬਹੁਤ ਆ।
ਬਸ, ਫਿਰ ਆਪੇ ਪਾ ਦੇਣਗੇ। ਬਹੁਤ ਆ।
ਹੁਣ ਗਏ ਆ ਘੰਟ ਦੂਏ ਭਈਏ ਕਹਿੰਦਾ ਦਿੱਲੀ ਤੇ ਚੜ ਗਏ, ਫੋਨ ਚੱਕਦੇ ਨਹੀਂ ਸਾਲੇ, ਕਹਿੰਦਾ ਆ ਜਾਣਾ ਸਵੇਰੋਂ, ਫੋਨ ਚੱਕਿਆ ਨਹੀਂ ਕਹਿੰਦਾ।
ਕਿੱਥੇ ਚੜ ਗਏ ਸਾਲਾ, ਉੱਥੇ ਹੀ ਮਰਦਾ। ਫੋਨ ਕਰ ਲਿਆ ਮੈਂ,
ਝੂਠ ਬੋਲਦੇ ਸਾਲੇ ਭਈਏ ਵੀ ਝੂਠ ਬੋਲਦੇ ਬਹੁਤ। ਇਹਨਾਂ ਨੂੰ ਕਹੀ ਜਾਂਦੇ ਆ ਗਏ ਅਸੀਂ ਆ ਗਏ, ਆਉਂਦੇ ਹੈ ਨਹੀਂ।
ਫੋਨ ਕਰ। ਉਹ ਹੋਰ ਹੋਣੇ ਤੇ ਭਾਈ, ਹੋਰ ਬੰਦੇ ਤੇ
ਹੈਂ ਪਤਾ ਨਹੀਂ ਹੋਰ ਆਉਣੇ ਕਿਹੜੇ ਆਉਣੇ ਆ।
ਫਿਰ ਤਾਂ ਆ ਗਏ, ਉਹ ਤਾਂ ਆ ਗਏ ਹੋਣੇ, ਉਹ ਤਾਂ ਆ ਗਏ ਹੋਣੇ।
ਹੈਂ ਅੱਛਾ
ਰੋਟੀ ਕਿੱਥੇ ਆ?
ਰੋਟੀਆਂ ਮਗਰਾੜ ਪਈ ਆ, ਤੇਰਾ ਬੀਜ ਤਾਂ ਹੁਣ ਠੀਕ ਹੀ ਪੈਂਦਾ ਸਮਝ ਲਾ।
ਬੀਜ ਦੀਆਂ ਕਿੰਨੀਆਂ ਥੈਲੀਆਂ ਰਹਿ ਗਈਆਂ?
ਬੀਜ ਰਹੀ ਆ ਮੰਨ ਕੇ ਚੱਲ ਤੂੰ ਤੈ ਪਾਤੀਆਂ ਹੁਣ
ਪੰਜ ਥੈਲੀਆਂ ਪੈ ਲਈਆਂ ਫੌਜੀ,
ਹਾਂਜੀ।
ਹੁਣ ਪੰਜ ਆਓ ਸੋਹਣੇ ਹੋ ਗਈਆਂ,
ਛੇ ਪੈ ਲਈਆਂ ਉਹਦੇ ਥਾਣੇ ਮੈਨੂੰ ਲੱਗਦਾ। ਗਿਣੀ ਬਣੀਆਂ ਥੈਲੀਆਂ ਪਈਆਂ ਉਹਦੀਆਂ।
ਚਾਰ ਪਈਆਂ, ਚਾਰ ਪਈਆਂ,
ਹੈਂ, ਬਸ ਫਿਰ ਛੇ ਥੈਲੀਆਂ ਪੈ ਗਈਆਂ। ਹੁਣ ਆ ਇਹਦੇ ਨਾਲ ਆ ਬੀਜ ਹੋ ਜਾਣਾ ਖੇਤ, ਆਹ ਬੀਜ ਹੋ ਜਾਣਾ ਖੇਤ।
ਚਾਰ ਹੈ। ਹੈ ਇਹਦੇ ਨਾਲ
ਹਾਂ
ਚਾਲੀ ਪਰ ਬੰਨੀ ਵੀ ਹੈ, ਪਰ ਠੀਕ ਹੈ ਜੇ ਘਟ ਗਿਆ ਉਹ ਦੂਆ ਪਾ ਲਈ ਫਿਰ, ਹੋਰ ਕਿਆ
ਹਾਂ, ਇੱਕ ਥੈਲਾ ਉਹ, ਇੱਕ ਥੈਲੀ ਹੋਰ ਪਊਗੀ ਇਹਦੇ 'ਚ ਜੇ ਪਾਈ।
ਇੱਕ ਪਊਗੀ,
ਹਾਂ, ਪਿੱਛੇ ਰਹਿ ਗਈਆਂ ਤਿੰਨ ਥੈਲੀਆਂ। ਤਿੰਨ ਥੈਲੀਆਂ 'ਚ ਉਹ ਉੱਪਰਲਾ ਖੇਤ ਬੀਜ ਦੇਣਾ ਬੜਾ ਹੀ।
ਥੋੜਾ ਬਹੁਤਾ ਘਟੂਗਾ। ਆਹਾ ਆਹਾ ਉਹਦੇ ਮਾ ਫਿਰ ਦੂਆ
ਹਾਂ, ਉਹਦੇ ਬਾਅਦ ਫਿਰ ਜੇ ਘਟ ਗਿਆ ਜਿਹੜਾ ਉਹ ਚ ਬੀਜ ਦੂੰਗੇ ਦੂਆ ਛੇ ਸੌ ਸੱਤਰ ਪਾ ਕੇ।
ਠੀਕ ਹੈ। ਹਾਂ ਦੂਏ ਦਾ ਆਪਣਾ ਗਿੱਲੇ ਹੈ, ਦੂਏ ਦਾ ਹੁਣ ਰੌਣੀ ਕਰਿਆ ਪਿਆ, ਪਿੰਡ ਵਾਲਾ ਗਿੱਲਾ ਉੱਥੇ ਹੀ ਪਾਣੀ ਪਿਆ ਪਿਆ, ਉਹਦਾ ਬਾਹਰ ਵਾਲੀ ਕੰਮ ਆ ਹੁਣ।
ਪਾਣੀ ਨਹੀਂ ਲਿਆਇਆ
ਪਾਣੀ ਹੈਗਾ ਬੋਤਲ ਮਾ, ਬੋਤਲ ਮਾ ਹੈ ਪਾਣੀ।
ਉਹਦੀ ਰੋਟੀ ਖਾ ਲਾ ਜਾ ਓਏ।
ਇੱਕ ਕ੍ਰਾਸ ਪਾਉਣਾ ਪੈਣਾ, ਕ੍ਰਾਸ ਟੁੱਟ ਗਿਆ ਸਾਲਾ ਇਹਦਾ, ਕ੍ਰਾਸ ਟੁੱਟੇ ਪਿਆ ਬਣੀ ਛਾਪੜ ਦਾ।
ਹੂੰ,
ਚੱਲਣ ਦੇ ਹੁਣ ਜਿੱਦਾਂ ਚੱਲਦਾ, ਤੂੰ ਆ ਨਿਕਲ ਜਾਂਦਾ ਸਾਲਾ। ਪਰਾਲੀ ਦਾ ਇੱਥੋਂ ਆਪਣੇ ਮੰਡ ਮੰਡ ਮਾ ਤਾਂ ਚੱਕੂਗੀ ਕਹਿੰਦੇ ਹੁਣ ਵੀ ਇਹ ਹੈਰਾਨ ਕਰਨ ਲੱਗ ਗਿਆ ਸੀ ਹੁਣ ਕਹਿੰਦੇ ਗੁੱਜਰ ਕਹਿੰਦਾ ਵੱਢ ਕੇ ਕਟਰ ਨਾਲ ਗਾਹਾਂ ਜਾਈ ਜਾਂਦੇ, ਚੱਕਦੇ ਹੈ ਨਹੀਂ ਪਿੱਛੇ।
ਉਹਨਾਂ ਦਾ
ਹੁਣ ਕਟਰ ਵਾਲੇ ਨੂੰ ਆਪਣਾ ਹੋਵੇ ਆਪਣੇ ਪੈਸੇ ਲੈ ਕੇ ਗਾਹਾਂ ਲੱਗੀ ਅਸੀਂ।
ਚੱਕਦੇ ਨੀ। ਹਾਂਜੀ।
ਹੂੰ
ਇਹ ਤਾਂ ਕਟਰ ਵਾਲੇ ਨੂੰ ਪੁੱਛੋ ਵੀ ਤੇਰੀ ਜ਼ਿੰਮੇਵਾਰੀ ਚੱਕਣੇ ਦੀ ਤਾਂ ਫਾਇਦਾ।
ਬਸ। ਹਾਂ,
ਦੱਸ ਦੇ ਕਮਾਲ ਤੇਰਾ ਆਹ ਪੰਮਾ ਦੱਸਦਾ ਤਾਂ ਕਹਿੰਦਾ ਚੱਕਣੇ ਨਹੀਂ ਆਉਂਦੇ ਯਾਰ, ਕਹਿੰਦਾ ਕਹਿੰਦਾ ਸਾਡਾ ਪੂਰੀ ਹੋ ਗਈ।
ਚੱਕਣ ਕੇ ਆਉਣਾ ਉਹਨਾਂ ਨੇ। ਉਹਨੇ ਕਿਆ ਕਿਹਾ, ਚਾਰ ਸੌ ਕਿੱਲਾ ਹੋ ਗਿਆ ਕਹਿੰਦਾ ਕਟਰ ਨਾਲ।
ਕਟਰ ਨਾਲ ਚਾਰ ਸੌ ਕਿੱਲੋ ਫੜਤਾ ਗੁੱਜਰ ਨੇ, ਹਿਸਾਬ ਲਾ ਲਾ ਤੂੰ।
ਫੇਰ ਛੇ
ਕਟਰ ਨਾਲ ਉਹਨਾਂ ਨੇ ਆਪਣੇ ਪੈਸੇ ਫੜਦੇ ਚੱਲ ਗਾਹਾਂ, ਚੱਕੇ ਕੋਈ ਨਾ ਚੱਕੇ ਪਿੱਛੇ।
ਆਉਣਾ ਕਟਰ ਮਾਰਿਆ ਪਿਆ, ਚੱਕਦਾ ਹੈ ਨਹੀਂ ਕੋਈ।
ਚਾਰ ਸੌ ਕਿੱਲੇ ਦਾ ਦੋ ਲੱਖ ਰੁਪਈਆ ਹੋ ਗਿਆ।
ਹਾਂ ਫੇਰ ਦੋ ਲੱਖ ਰੁਪਇਆ ਹੋ ਗਿਆ ਚਾਰ ਸੌ ਕਿੱਲੇ ਦਾ, ਮੰਨ ਕੇ ਪੰਜ ਸੌ ਨੂੰ ਛੇ ਸੌ ਵੀ ਲਈ ਜਾਂਦੇ ਵਿੱਚ।
ਫੇਰ ਹਾਂਜੀ।
ਹੂੰ,
ਹੋ
ਛੇ ਸੌ ਦਾ ਹੁੰਦਾ ਸਾਡੇ ਮੰਡ ਵਾਲਾ ਇੱਕ ਆ, ਇਹ ਸੋਨਾਲੀਕਾ ਕਟਰ ਮਾਰਦਾ।
ਹਾਂ ਤੇ ਤੈਨੂੰ ਉਹੀ ਦੱਸਦਾ ਮੈਂ, ਪੰਡਾਂ ਵਾਲਾ ਕੰਮ ਲੋਟ ਤਾਂ ਹੈਗਾ ਬਾਈ, ਹੁਣ ਚੱਕਣ ਗੱਲ ਦੀ ਗੱਲ ਤਾਂ ਏ।
ਹਾਂਜੀ।
ਉਹੀ ਨਹੀਂ ਮਾਰਦੇ, ਬਿੱਟੂ ਵੀ ਜਵਾਬ ਦੇਣ ਲੱਗ ਗਿਆ, ਕਹਿੰਦੇ ਕੋਟਾ ਪੂਰਾ ਹੋ ਗਿਆ, ਕੋਟਾ ਪੂਰਾ ਹੋ ਗਿਆ ਇਹਨਾਂ ਦਾ।
ਦੇਣਾ ਹੀ ਯਾਰ ਅਗਲੇ ਨੇ ਜਹਾਜ਼
ਬੂਟਾ ਹੋ ਗਿਆ ਪੂਰਾ। ਇਹਨਾਂ ਨੂੰ ਵੀ ਪੰਜ ਛੇ ਦਿਨ ਹੋ ਗਏ ਬੀਜੀ ਨੂੰ ਉਹਨੂੰ ਕਣਕ ਨੂੰ। ਹੁਣ ਗਾਇਆਂ ਦੀ ਨਿਗਾਹ ਰੱਖੀ ਜਾਵੀ ਜੀ ਸਾਡੀ ਚ।
ਠੀਕ ਹੈ ਜੀ।
ਹਾਂ, ਕਿਤੇ ਕਿੱਥੇ ਗਾਇਆਂ ਖਾਈ ਜਾਣ। ਕੁੱਤੇ ਬਥੇਰੇ ਆ ਥੋੜੇ ਹੁਣ ਜੇ ਹੁਣ ਹੈ ਬਸ ਫਿਰ
ਕੁੱਤੇ ਤਾਂ ਖੜ੍ਹਨ ਨਹੀਂ ਦਿੰਦੇ ਕਿਸੇ ਨੂੰ, ਕੁੱਤੇ ਨਹੀਂ ਖੜ੍ਹਨ ਦਿੰਦੇ ਡੰਗਰ ਡੁੰਗਰ ਤਾਂ। ਕੁੱਤੇ ਤਾਂ ਸਾਰੇ ਭਜਾ ਦਿੰਦੇ ਆ, ਉਹ ਬੰਦਿਆਂ ਨੂੰ ਨਹੀਂ ਖੜ੍ਹਨ ਦਿੰਦੇ।
ਮੈਂ ਤਾਂ ਹੀ ਕਹਿੰਦਾ ਕੁੱਤੇ ਦਾ ਫਾਇਦਾ ਹੈਗਾ ਉੱਥੇ, ਥੋੜੇ ਉਹੀ ਨੁਕਸਾਨ ਕਰਦੇ ਜੇ ਧਾਰ ਪੱਕ ਜਾਂਦੇ ਆ, ਫੇਰ ਕੁੱਤੇ ਬਣਾਉਂਦੇ ਆ ਵਿੱਚ।
ਹਾਂਜੀ। ਉਹ ਫਿਰ ਜ਼ਿਆਦਾ ਠੰਡੀ ਜਗ੍ਹਾ ਲੱਭਦੇ ਇੱਧਰ ਨੂੰ, ਘਰ ਕੋਲ ਨੂੰ ਤੋੜ ਦਿੰਦੇ ਆ।
ਹੂੰ ਹੋਰ ਆਏ ਨਾ ਹੁਣ ਅਵਾਰਾ ਡੰਗਰਾਂ ਨੇ ਵੀ ਆਉਣਾ, ਸਿਆਲ ਮਾ ਆ ਜਾਂਦੇ ਆ ਇਹ।
ਹਾਂਜੀ।
ਜਦ ਵੀ ਹੋ ਗਈ ਹੁਣ ਖਾਣੇ ਜੋਗੀ, ਬਸ ਹੁਣ ਕੁੱਤੇ ਨਿਗਾਹ ਰੱਖੀ।
ਹਾਂਜੀ ਹਾਂਜੀ ਕੋਈ ਨਹੀਂ।
ਹਾਂ, ਕੱਲ ਨੂੰ ਭਰ ਜੂਗੀ ਅਸ ਵੀ ਉਹ ਨਾ, ਕੱਲ ਨੂੰ ਵੀ ਨਹੀਂ ਭਰਦੀ, ਪਰਸੋਂ ਨੂੰ ਭਰੂਗੀ ਜਬੀ। ਪ੍ਰਧਾਨ ਕਹਿੰਦਾ ਮੇਰੇ ਵਾਲੀ ਨੂੰ ਥੋੜੀ ਲੋਟ ਹੈ,
ਪ੍ਰਧਾਨ ਦੀ ਜੇ ਵੀ
ਕਹਿੰਦਾ ਮੈਂ ਰੇਤਾ ਪਾਣੀ ਲਾ ਆਊਗਾ, ਕਹਿੰਦਾ ਥੋੜੀ ਦਬ ਗਈ।
ਇਹ ਜੀ ਹੋਣੀ ਜੀ ਵੀ
ਹੂੰ ਚੱਲ ਠੀਕ ਆ, ਮੈਂ ਦੇਖਾਂ ਫਿਰ।
ਜਾ ਵੀ ਕੋਈ।
ਠੀਕ ਨੀ
ਹੂੰ
ਤੇਰਾ ਮੰਨ ਕੇ ਚੱਲ ਅੱਠ ਥੈਲੀਆਂ ਨੇ ਵੀਹ ਵੀਹ ਕਿਲੋ ਦੀਆਂ, ਇੱਕ ਥੈਲੀ ਰਹਿ ਗਈ। ਆਹ ਸਰ ਜਿਹੜਾ ਪਾਇਆ ਵਾ ਹੁਣ ਇਹਦਾ ਦਸ ਦੀਆਂ
ਦਸ ਦੀਆਂ ਅੱਠ ਨਹੀਂ ਦੀਆਂ ਦਸ ਦੀਆਂ, ਤਾਂ ਹੀ ਦੋ ਕੁਇੰਟਲ ਬੀਜ ਹੋਣਾ ਤਾਂ।
ਦਸ ਤੇ ਘੱਟ ਦੀਆਂ ਸਾਰੀਆਂ।
ਉਹ ਦਸ ਦੀਆਂ ਯਾਰ, ਮੈਂ ਲੱਦ ਕੇ ਲੈ ਕੇ ਆਇਆ।
ਅੱਛਾ, ਦਸ ਦਸ ਦੀਆਂ ਦੋ ਕੁਇੰਟਲ ਹੋਊਗਾ ਫਿਰ ਤਾਂ ਠੀਕ ਹੀ ਪੈਂਦਾ ਬੀਜ। ਫਿਰ ਉਹ ਬੀਜ ਹੋ ਜਾਣਾ ਫਿਰ ਤਾਂ, ਮੈਂ ਤਾਂ ਸਾਡੀ ਉੱਠੇ ਤੱਕੀ ਜਾਂਦਾ।
ਠੀਕ ਹੈ, ਦਸ ਥੈਲੀਆਂ ਦੀਆਂ।
ਦੋ ਕੁਇੰਟਲ ਤਾਂ ਜਾਣੀ ਠੀਕ ਹੈ ਫਿਰ।
ਹੂੰ ਵੀਹ ਕਿੱਲੋ ਦੀ ਦੀ ਦਸ ਥੈਲੀਆਂ ਦਾ ਦੋ ਕੁਇੰਟਲ ਬਣਦਾ।
ਹਾਂ, ਬਬਰਾਂ ਦਾ ਵੀ ਬੀਜ ਦੇਣਾ ਭਈਆਂ ਨੇ ਗੰਨਾ ਹੁਣ। ਮੈਂ ਕਿਹਾ ਖੁੰਝੇ ਖਾਂਝੇ ਦੱਬ ਜੋ ਐ ਨਾ, ਆਪਣਾ ਲਾਹ ਜੋ ਸਮਾਨ ਚੱਕ ਕੇ ਘਰ ਨੂੰ। ਠੀਕ ਨੀ?
ਹੂੰ
ਹੁਣ ਜਗਦੀਪ ਦੇ ਬੀਜਣ ਲੱਗਣਾ ਉਹਨਾਂ ਨੇ। ਕਾਲਾ ਮੈਂ ਜਗਦੀਪ ਨੂੰ ਕਿਹਾ, ਮੈਂ ਕਾਲੇ ਨੂੰ ਪੁੱਛ ਲਿਆ, ਕਹਿੰਦਾ ਮੈਂ ਪੁੱਛ ਲਿਆ ਕਾਲੇ ਨੂੰ, ਕਹਿੰਦਾ ਚੱਲ ਬਾਜ਼ਾਰ ਆ।
ਹੂੰ
ਮੈਂ ਦੋ ਕਰੂੰਗੇ ਵੀ ਕਿ ਸਾਢੇ ਤਿੰਨ ਕਿੱਲੇ ਨੂੰ ਭਈਏ, ਠੀਕ ਨੀ ਗੱਲ?
ਹੂੰ
ਹੁਣ ਤੂੰ ਇਹਨਾਂ ਸਪਰੇਅ ਕਰਨ ਲੱਗ ਜਾਣਾ ਕੱਲ ਨੂੰ,
ਉਹੀ ਤਾਂ ਹੈ।
ਹੈ ਕਿ ਨਹੀਂ? ਰਹਿ ਗਏ ਦੋ, ਪਹਿਲਾਂ ਰਾਸ਼ਨ ਬਣਾਉਂਗੇ ਫਿਰ ਖੇਤ ਮਾਉਂਗੇ।
ਫੌਜੀ ਕਿਆ ਹਾਲ ਹੈ ਤੇਰਾ?
ਠੀਕ ਹੈ, ਸਤਿ ਸ਼੍ਰੀ ਅਕਾਲ
ਅੱਜ ਭਾਈ ਆਪ ਤੋਂ ਫੌਜੀ ਪਹੁੰਚਿਆ ਵਾ।
ਹਾਂਜੀ ਹਾਂਜੀ, ਆ ਰਹੀ ਫੌਜੀ ਬੈਠਾ ਦੇਖਦਾ ਹੈ।
ਹੂੰ
ਮੈਂ ਕਿਹਾ, ਮੈਂ ਤਾਂ ਕਹਿੰਦਾ ਮੈਂ ਗਿੰਦਰ ਨੂੰ ਲਿਆ ਕੇ ਮੈਂ ਤੁਹਾਨੂੰ ਸਮੋਸੇ ਸਮਾਸੇ ਲਿਆਉਂਦਾ, ਓ ਸਮੋਸੇ ਲਿਆਉਂਦਾ ਤੁਹਾਨੂੰ।
ਹੂੰ ਆਹੋ, ਟਰੈਕਟਰ ਦੇ ਲੈ, ਪਤਾ ਵੀ ਨਹੀਂ ਲੱਗਦਾ।
ਮੈਨੂੰ ਪਤਾ ਲੱਗਦਾ ਸਾਡਾ ਹੱਥ ਕਿੱਦਣ ਹੈਗਾ ਇਹ, ਹੈ ਕਿ ਨਹੀਂ ਬਾਜੀ? ਇਹਦਾ ਪਤਾ ਲੱਗਣਾ ਐਡੇ ਨੂੰ। ਇੱਕ ਗੱਲ ਹੋ ਗਈ ਸਾਲੀ, ਨਾ ਘਰ ਦਾ ਜਾਵੇ ਨਾ ਕੁਛ ਜਾਵੇ ਵਿੱਚ ਸਰ ਸਰ ਸੁਣਦੀ ਬਾਜੀ ਵਿੱਚ ਹੈ ਨਾ।
ਹੂੰ
ਹਾਂਜੀ, ਉਹ ਵੀ ਸੁਣਦੀ ਪੱਟੇ ਸੁਣਦੀ। ਹੋਰ
ਬਾਜ ਜ਼ਿਆਦਾ ਨਹੀਂ ਕਰਦਾ ਟਰੈਕਟਰ ਅੱਜ ਤਾਂ ਮੈਨੂੰ ਲੱਗਦਾ।
ਆਵਾਜ਼ ਕਿਤੇ ਰੂਟਾ ਵੀਟਰ ਦੀ ਆਉਂਦੀ ਨਾਲ ਆ, ਤਕੜ ਤਕੜ ਰਲੇ ਐ ਮੰਡਾ ਇਹ
ਹੈਂ ਹਾਂ, ਰੂਡਾ
ਰੂਟਾ ਵੀਟਰ ਦੇ ਬਾਦੇ ਰਲੇ।
ਆਹ ਜ਼ਮੀਨ ਦਾ ਫਰਕ ਆਪਣੀ ਦਾ ਜਿੱਥੇ ਜਦੀ ਹੈ, ਇਹ ਥੋੜੀ ਯਾਰ ਡਾਕਟਰ ਹੈ, ਪਰ ਇੱਥੇ ਪਾਣੀ ਵੀ ਬਹੁਤ ਖੜਦਾ ਹੈ।
ਉਹ ਤਾਂ ਫੱਸੀ ਆਉਂਦਾ।
ਨਵੇਰਾ ਦੇਖ ਲੈ ਕਿੱਥੇ ਹੈ, ਆਹ ਨਵੇਰਾ ਦੇਖ ਲੈ ਕਿੱਥੇ ਹੈ, ਇੰਨਾ ਪਾਣੀ ਹੁੰਦਾ ਉਰੇ, ਇਹਦੇ ਕਰਕੇ ਬੜਾ ਜ਼ਿਆਦਾ ਉਰੇ।
ਹੂੰ
ਦੋ ਦੋ ਦਿਨ ਦਿਨ ਉਂਗਲ ਤਾਂ ਹੁਣ ਜਾਂ ਟੁੱਟੀ ਚੱਲ ਪੈ ਗਿਆ ਹੈ ਕਿ ਨਹੀਂ?
ਹੂੰ ਬਾਹ ਕੇ ਬੀਜੇ ਹੁਣ ਐਤਕੀ, ਬਾਹ ਕੇ ਬੀਜੀ ਕਣਕ ਦੇਖੀ ਕਿਆ ਸੋਹਣੀ ਜੰਮਣੀ ਆ ਇਹ।
ਇੱਥੇ ਮੈਂ ਹਵਾ ਨਹੀਂ ਵੜਦੀ ਯਾਰ, ਹਨਾ?
ਹੂੰ ਬਹੁਤ ਸੋਹਣੀ ਜੰਮੂਗੀ,
ਛੋਟੀ ਜ਼ਮੀਨ ਤਾਂ ਚੱਲੀ ਜਾਂਦੀ ਉੱਕਣਾ ਹੀ, ਡਾਕਰ ਦਾ ਬਾਹ ਕੇ ਪੁੱਜਣੇ ਵਾਲਾ ਕੰਮ ਹੈ, ਹਨਾ?
ਵਧੀਆ ਜੰਮੂਗੀ ਐਨ ਪੂਰੀ।
ਪੱਟੀ ਦਾ ਹੀ ਨਾ ਜਾਣਾ, ਹਵਾ ਵੜ ਜਾਂਦੀ ਡਲੇ 'ਚ।
ਥੋੜੇ ਜਿਹੇ ਚੱਕਰ ਘੱਟ ਆ ਸੁਪਰ ਸੀਡਰ ਦੇ।
ਠੀਕ ਹੈ,
ਹਾਂ, ਗਰਾਰੀ ਬਦਲੋ ਆ ਦੇਵੇ ਬਣੇ ਜੌਂਡੀਅਰ ਨਾਲ ਤਾਂ ਸਹੀ ਆ।
ਆਪਣੀ ਨਹੀਂ ਨਿਕਲੀ ਸਬਸਿਡੀ ਤਾਂ ਆਉਣੀ ਨਹੀਂ ਇੱਥੋਂ।
ਪਤਾ ਨਹੀਂ ਕੱਢੀਆਂ ਹੀ ਨਹੀਂ ਹੈਗੀਆਂ।
ਇਹਨੂੰ ਕਹੀ ਜਾਂਦੇ ਪਰਾਲੀ ਨੂੰ ਅੱਗ ਨਾ ਲਾਇਓ, ਪਰਾਲੀ ਨੂੰ ਅੱਗ ਨਾ ਲਾਇਓ, ਸਬਸਿਡੀ ਵੀ ਕੱਢੀ ਨਹੀਂ ਹੈ ਕਿ ਨਹੀਂ ਫੌਜੀ?
ਉਹ ਸਬਸਿਡੀ ਕੱਢੀ ਨਹੀਂ।
ਹਾਂ, ਲਾਇਓ ਕੱਢ ਲੈ ਸਿੱਧਾ ਇਹਨੂੰ, ਆਇਓ ਲਾਇਓ ਆਇਓ ਲਾ ਬਸ। ਵੀਡੀਓ ਇੱਥੇ ਨਹੀਂ ਆਇਓ ਲਾਇਓ। ਚਾਲੀ ਸਾਲ ਹੋਣੇ ਵਾਲੀ ਸੀ, ਚਾਲੀ ਕਰੀ ਨਾ ਚਾਹੀਦੀ।
ਰਹਿਣ ਦੇ, ਚੱਲੀ ਜਾਂਦੇ। ਦੇਖੀ ਮਾੜੇ ਸਿਆੜ ਦੇਖ ਲੈ ਜਾ, ਇਹਦੇ ਪਿੱਛੇ ਚੱਲਦੇ ਆ, ਅਗਲੇ ਗੇੜੇ ਨੂੰ ਦੇਖ ਲਈ।
ਕਿਆ ਕਹਿੰਦਾ?
ਮੈਂ ਮਾੜਾ ਜਿਹਾ ਪਿੱਛੇ ਉਹ ਉਹ ਦੇਖ ਲੈ, ਦਾਣੇ ਗਿਰਦੇ ਵੀ ਆ।
ਬਸ ਦਾੜੇ ਦਾ ਨਿਗਾਹ ਰੱਖਿਓ ਦੇ ਦਾ।
ਉਹ ਉੱਪਰ ਚੱਕ ਲੈ ਕਰਕੇ ਮਾੜਾ ਜਿਹਾ ਇਹਨੂੰ, ਉਹ ਉੱਪਰ ਚੱਕ ਇਹਨੂੰ, ਉੱਪਰ ਚੱਕੇਗਾ ਟਾਇਰ ਲੱਗਦਾ ਨਾਲ ਥੱਲੇ, ਉੱਪਰ ਚੱਕ ਇਹਨੂੰ।
ਓਏ ਲਖਵਿੰਦਰ, ਉੱਪਰ ਚੱਕ ਬਸ, ਹੋਰ ਚੱਕ ਲੈ, ਇੱਥੇ ਰੱਖੇਗਾ ਬਸ। ਦੂਏ ਬੰਦੇ ਨਾਲ ਪਾ ਲੈਣੀਆਂ, ਤਵੀਆਂ ਨੇ ਜ਼ਿਆਦਾ ਪੱਟਣਾ, ਦੂਏ ਨਹੀਂ ਪਾ ਲੈਣੀਆਂ।
ਦੂਏ ਨਾਲੇ ਪਾ ਦੇਣੀ।
ਤਵੀਆਂ ਦੇ ਵਿੱਚ ਪਰਾਲੀ ਹੋਵੇ ਤਾਂ ਫਾਇਦਾ ਉਹਦੇ ਨਾਲ, ਹੈ ਕਿ ਨਹੀਂ?
ਹੂੰ ਹੂੰ
ਦੂਏ ਨਾਲੇ ਪਾ ਕੇ ਪਾਸੇ ਕਰ ਸਵੇਰੇ ਜੇ ਪਾਉਣੀਆਂ ਸੱਜ ਰਹੀ ਹੋ ਜੇ ਸੱਜ।
ਸਾਜਰੇ ਕਿੱਥੇ ਹੁਣ ਪਾਉਣੀਆਂ
ਹੁਣ ਟਰੈਕਟਰ ਨਹੀਂ ਧੋਣਾ,
ਆ, ਉਹਦੇ ਨਾਲ ਪਾ ਜਾਣੀਆਂ, ਛੱਤੀ ਸੌ ਨਾਲ ਪਾ ਦੇਣੀਆਂ।
ਟਰੈਕਟਰ ਟਰੈਕਟਰ ਕੌਣ ਧੋਆਊਗਾ?
ਧਵਾ ਦੇਣਾ ਉੱਥੇ, ਖੜਾ ਦੇਣਾ ਧੋਣੇ ਨੂੰ।
ਆਹ ਸ਼ਾਮ ਨੂੰ ਪਾ ਜੂਗੇ, ਸੁਹਾਗਾ ਹੀ ਮਾਰਨਾ ਫਿਰ ਉੱਥੇ ਗੰਨੇ ਪਰ।
ਆਹੋ।
ਹੁਣ ਤਾਂ ਰਾਤ ਆਏ ਤਾਂ ਵੀ ਸੂਰਾਂ ਨੇ ਫੋਲ ਦੇਣਾ ਸਾਰਾ ਹੀ।
ਹੂੰ
ਮੈਂ ਵੀ ਆ ਕੇ ਗਿਆ ਗਿਆਰਾਂ ਵਜੇ ਪਟਾ ਕੇ, ਫਿਰ ਮੈਂ ਸਾਲੀ ਪਟਾਸ਼ ਦਾ ਮੁਸਕ ਹੋ ਜਾਣਾ, ਮੈਂ ਫੇਰ ਨਹੀਂ ਆਉਂਦੇ ਇਹ। ਇੱਕ ਮੱਛੀ ਨਹੀਂ ਭਈਆ ਕਹਿੰਦਾ ਲਖੇ ਵੀ ਨਹੀਂ ਖੜੇ ਕਿੱਧਰ ਪਹਿਲਾਂ ਬਹੁਤ ਲਖੇ ਉੱਥੇ ਨੂੰ ਆਏ ਪੈੜਾਂ ਦੀਆਂ ਵਿੱਚੋਂ ਤੇਰਾ ਡਾਰਾਂ ਡਾਰਾਂ।
ਹੂੰ
ਉਹ ਕਹਿੰਦਾ ਮੈਂ ਬੱਚੀ ਤਾਂ ਨਹੀਂ ਹਿਲਾਈ ਕੋਈ, ਕਹਿੰਦਾ ਲਖੇ ਹੀ ਨਹੀਂ ਉੱਥੇ ਨੂੰ। ਮੈਂ ਵੀ ਉਹਦਾ ਮੰਤਰ ਪੜ ਕੇ ਗਿਆ ਰਾਤ, ਤਾਂ ਨਹੀਂ ਆਏ ਇਹ। ਵਜਿਆਂ ਵਾਲੀਆਂ ਹੋ ਗਈਆਂ, ਤਿੰਨ ਖੜੇ ਨਾ ਬਾਹਰ ਨਿਕਲੇ ਹੁੰਦੇ ਗੰਨੇ ਤੇ।
ਦੀਨ ਖੜੇ ਨਾਲ ਬਾਹਰ ਆ ਜਾਂਦੇ ਗੰਨੇ ਦੇ, ਉੱਥੇ ਕਾੜਾ ਗੰਨੇ ਦਾ।
ਉੱਥੇ ਵੀ ਬੰਬ ਵਜਾ ਲਾ ਕਿਤੇ, ਸਾਲਾ ਸਾਰੀ ਪੀੜ ਦੇਵੇ, ਸਾਰਾ ਹੀ ਗਿਰਿਆ ਵਾ ਗੰਨਾ ਉਹ।
ਹੈਂ, ਮੈਂ ਤਾਂ ਹੀ ਕਹਿੰਦਾ ਉਹਨੂੰ ਸੁਹਾਗਾ ਅੱਜ ਵੱਜ ਜਾਵੇ ਵਧੀਆ ਹੈ।
ਉਹ ਵਾਲਾ ਵਾਲਾ ਸੌੜ ਨਾਲ ਮਾਰ ਦੇਣਾ, ਸੁਹਾਗਾ ਮਾਰ ਦੇਣਾ ਅੱਜ।
ਭਾਅ ਵਾਲਾ ਤਾਂ ਮੋਟਰ ਚੱਲਦੀ ਹੈ ਪਾਣੀ ਨੂੰ, ਉਹਨੂੰ ਸੁਹਾਗਾ ਮਾਰ ਕੇ ਨਾ ਵਿੱਚ ਹੁਣ ਪਾ ਦੇਣੀ। ਮੈਂ ਭਈਆਂ ਨੂੰ ਦੇ ਆਇਆ ਤੇਰੀ ਕਿਆ ਕਹਿੰਦੇ ਇਹਨੂੰ, ਕਲੋਰੋ ਦੇ ਆਇਆ ਮੈਂ ਛਿੱਟਾ ਦੇ ਦੋ।
ਬਸ ਠੀਕ ਆ, ਜਾਂ ਚਾਹ ਲਿਆ ਜਾ ਕੇ ਦੂਆ।
ਆ ਚੱਲਿਆ ਜਾ ਲੈਣਾ ਦਾ।